ਬਾਨਵੇਂ ਦਾ ਮਸਲਾ, ਬੇਅੰਤ ਸਰਕਾਰ, ਬੇਅੰਤ ਸਿੰਘ ਹੋਰਾਂ ਦੀ ਸਰਕਾਰ ਸੀਗੀ ਉੱਨੀ ਸੌ ਬਾਨਵੇਂ ਦੇ ਵਿੱਚ, ਜਦੋਂ ਜਥੇਦਾਰ ਕੌਂਕੇ ਹੋਰਾਂ ਨੂੰ ਜਦੋਂ ਘਰੋਂ ਪੁਲਿਸ ਲੈ ਜਾਂਦੀ ਹੈ, ਤਾਂ ਪੰਥਕ ਅਕਾਲੀ ਦਲ ਪੰਥਕ ਸਰਕਾਰ ਆ, ਇੱਕ ਪੰਥ ਦੀ ਨੁਮਾਇੰਦਗੀ ਕਰਦੀ ਹੈ, ਤਾਂ ਫਿਰ ਲੋਕ ਸਵਾਲ ਅਕਾਲੀ ਦਲ ਨੂੰ ਪੁੱਛਦੇ ਨੇ, ਇੱਧਰ ਉਂਗਲੀ ਚੱਕਦੇ ਨੇ, ਤਾਂ ਇੰਨੇ ਸਾਲ ਇਹ ਰਿਪੋਰਟ ਫਿਰ ਲਾਗੂ ਕਿਉਂ ਨਹੀਂ ਹੋਈ?
ਅਹ ਦੇਖੋ ਗਗਨ ਜੀ, ਬਹੁਤ ਵਧੀਆ ਸਵਾਲ ਹੈ। ਮੈਂ ਹੁਣ ਇੱਕ ਗੱਲ ਇਸ ਦੇ ਪਿਛੋਕੜ 'ਚ ਜਾਣਾ ਚਾਹੂੰਗਾ।
ਹੂੰ
Punjab ਦਾ ਤੇ Shiromani Akali Dal ਦਾ ਇੱਕ ਸੰਤਾਪ ਹੈ ਕਿ ਸਾਰੇ ਕੋਈ ਬਿਨਾਂ ਕਿਸੇ ਗੱਲ ਦੇ ਅਕਾਲੀ ਦਲ ਨੂੰ ਢਾਹ ਲਾਉਣ ਲੱਗੇ ਹੋਏ ਨੇ, ਕਿਉਂਕਿ ਏਜੰਸੀਆਂ, ਵਿਰੋਧੀ ਪਾਰਟੀਆਂ ਪੰਥ ਨੂੰ ਤੇ Punjab ਨੂੰ ਤੇ ਸਿੱਖਾਂ ਨੂੰ ਕਮਜ਼ੋਰ ਕਰਨ ਲਈ ਹਮੇਸ਼ਾ ਹੀ ਉਹਨਾਂ ਦੇ ਕਟਹਿਰੇ ਵਿੱਚ ਅਕਾਲੀ ਦਲ ਖੜਾ ਹੁੰਦਾ ਹੈ ਜਾਂ ਪੰਥ ਦੀ ਚੜ੍ਹਦੀ ਕਲਾ ਲਈ ਕੋਈ ਨਾ ਕੋਈ ਸੇਵਾ ਨਿਭਾਈ, ਪਰ ਅਨੋਖੀ ਸੇਵਾ ਨਿਭਾਈ ਜੇ ਇਤਿਹਾਸਕ ਕਹਿ ਸਕਦੇ ਅੱਜ ਤੱਕ, ਤਾਂ ਮੈਂ ਉਹਨਾਂ 'ਚ ਸਿਰਫ ਤਿੰਨਾਂ ਨੂੰ ਗਿਣਦਾ, ਭਾਈ ਸੁੱਖਾ, ਭਾਈ ਜਿੰਦਾ ਤੇ ਭਾਈ ਬਲਵੰਤ ਸਿੰਘ ਰਾਜੋਆਣਾ।
ਹੂੰ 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 ਹੂੰ
ਇਹ ਤੁਸੀਂ ਪੁੱਛੋਗੇ ਕਿਉਂ?
ਕਿਉਂ?
ਇਹਦਾ ਕਾਰਨ ਹੈ, ਦੂਸਰੇ ਲੋਕਾਂ ਨੇ ਜਦ ਸੇਵਾ ਨਿਭਾਈ, ਪਰ ਜਦ ਦੁਨਿਆਵੀ ਅਦਾਲਤ ਦੇ ਕਟਹਿਰੇ 'ਚ ਖੜੇ ਕੀਤੇ ਗਏ ਤਾਂ ਉਹਨਾਂ ਨੇ ਆਪਣੀਆਂ ਸਫਾਈਆਂ ਦਿੱਤੀਆਂ, ਤੇ ਆਪਣੇ ਆਪ ਨੂੰ ਬਿਨਾਂ ਕਸੂਰ ਦੱਸਿਆ।
ਸਟੈਪ ਬੈਕ ਕੀਤੇ ਹੂੰ
ਇਹ ਤਿੰਨ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਕੀਤਾ ਤੇ ਇਸ ਕਰਕੇ ਕੀਤਾ।
ਹੂੰ
ਸੋ ਇਹਨਾਂ ਲਈ ਇਹਨਾਂ ਦਾ ਸਪੈਸ਼ਲ ਸਤਿਕਾਰ ਹੈ।
ਹੂੰ
ਭਾਈ ਬਲਵੰਤ ਸਿੰਘ ਰਾਜੋਆਣਾ ਪਿਛਲੇ ਅਠਾਈ ਸਾਲ ਤੋਂ ਵੱਧ ਅੰਦਰ ਨੇ।
ਹੂੰ
ਬਾਰਾਂ ਸਾਲ ਤੋਂ, ਦੋ ਹਜ਼ਾਰ ਬਾਰਾਂ ਮਾਰਚ ਤੋਂ ਲੈ ਕੇ ਉਹ ਫਾਂਸੀ ਵਾਲੀ ਕੋਠੀ 'ਚ ਨੇ।
ਹੂੰ
ਸਤਾਈ ਮਾਰਚ ਨੂੰ ਫਾਂਸੀ ਲੱਗਣ ਲੱਗੀ।
ਹੂੰ
ਸਰਦਾਰ Prakash Singh Badal ਨੂੰ ਦੂਸਰੀ ਵਾਰ ਮੁੱਖ ਮੰਤਰੀ ਬਣਿਆ ਹਲੇ ਚੌਦਾਂ ਦਿਨ ਹੋਏ ਸੀ।
ਹੂੰ
ਬਾਦਲ ਸਾਹਿਬ ਨੇ ਸਪਸ਼ਟ ਕਰ ਦਿੱਤਾ ਕਿ Punjab ਦੀ ਧਰਤੀ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਨਹੀਂ ਲੱਗੂਗੀ।
ਹੂੰ
ਸ਼੍ਰੋਮਣੀ ਕਮੇਟੀ ਵੱਲੋਂ ਪਟੀਸ਼ਨ ਪਾਈ ਗਈ।
ਹੂੰ
ਉਸ ਵੇਲੇ ਦੀ ਸੈਂਟਰ ਦੀ ਸਰਕਾਰ ਨੇ ਉਹ ਪਟੀਸ਼ਨ ਦੇ ਉੱਪਰ ਫਾਂਸੀ ਦਾ ਮਸਲਾ ਰੋਕ ਦਿੱਤਾ ਗਿਆ।
ਹੂੰ ਹੂੰ
ਹੁਣ ਬਾਰਾਂ ਸਾਲ ਬਾਅਦ ਇਹ ਮੁੱਦਾ ਉੱਠਿਆ ਫੇਰ।
ਹੂੰ
ਕਿਉਂ ਉੱਠਿਆ? ਦੋ ਹਜ਼ਾਰ ਉੱਨੀ ਚ ਦਿੱਲੀ ਦੀ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ, ਮੋਦੀ ਸਰਕਾਰ ਨੇ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਉਤਸਵ ਤੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕਮਿਟਮੈਂਟ ਕਰ ਲਈ ਕਿ ਅੱਠ ਕੈਦੀਆਂ ਨੂੰ ਰਿਹਾ ਕੀਤਾ ਜਾਊ, ਨੌਵੇਂ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਤੋਂ ਉਮਰ ਕੈਦ ਤਬਦੀਲ ਕੀਤਾ ਜਾਊ।
ਐਲਾਨ ਕਰਤਾ ਸੀ, ਹੂੰ
ਸਮੇਂ ਨਾਲ ਮੁੱਕਰ ਗਈ, ਜਿਵੇਂ ਦਿੱਲੀ ਮੁੱਕਰਦੀ ਆਈ ਹੈ।
ਪਰ ਅਮਿਤ ਸ਼ਾਹ ਹੋਰੀ ਤਾਂ ਕਹਿੰਦੇ ਆ ਜਿਹਨੂੰ ਪਛਤਾਵਾ ਹੀ ਕੋਈ ਨਹੀਂ, ਤਾਂ
ਮੈਂ ਉਹੀ ਕਹਿੰਦਾ ਹੀ ਮੁੱਕਰ ਗਏ। ਦੇਖੋ, ਨੋਟੀਫਿਕੇਸ਼ਨ ਵੀ ਅਮਿਤ ਸ਼ਾਹ ਜੀ ਨੇ ਜਾਰੀ ਕੀਤਾ ਤੇ ਮੁੱਕਰੇ ਵੀ ਅਮਿਤ ਸ਼ਾਹ ਜੀ।
ਹੂੰ
ਅਸੀਂ ਤਾਂ ਨਾ ਨੋਟੀਫਿਕੇਸ਼ਨ ਜਾਰੀ ਕੀਤਾ, ਨਾ ਅਸੀਂ ਮੁੱਕਰੇ।
ਹੂੰ
ਹੁਣ ਜਦ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਇੱਕ ਗੱਲ ਕਹਿ ਦਿੱਤੀ ਕਿ ਮੇਰੀ ਪਟੀਸ਼ਨ ਭਾਵੇਂ ਖਾਰਜ ਕਰੋ, ਭਾਵੇਂ ਮਨਜ਼ੂਰ ਕਰੋ, ਪਰ ਫੈਸਲਾ ਕਰੋ।
ਹੂੰ ਹੂੰ
ਫੈਸਲਾ ਨਹੀਂ ਸੀ ਹੋ ਰਿਹਾ। ਉਹਨਾਂ ਦੇ ਪੰਜ ਤਰੀਕ ਤੋਂ ਵਰਤ ਰੱਖਣ ਦੇ ਫੈਸਲੇ ਤੋਂ, ਪੰਜ ਦਸੰਬਰ ਦੇ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਦਖਲ ਦਿੱਤਾ।
ਹੂੰ
ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਕਮੇਟੀ ਨੂੰ ਹਦਾਇਤ ਕੀਤੀ। ਸ਼੍ਰੋਮਣੀ ਕਮੇਟੀ ਨੂੰ ਹਦਾਇਤ ਕਰਕੇ ਪੰਜ ਮੈਂਬਰੀ ਕਮੇਟੀ ਬਣਾਈ।
ਹੂੰ
ਗੱਲ ਜ਼ੋਰ ਫੜਨ ਲੱਗੀ, ਗੱਲ ਤੁਰ ਪਈ ਜਾਂ ਟਾਂਡਿਆਂ ਵਾਲੀ ਹੈ ਨਹੀਂ ਜਾਂ ਭਾਂਡਿਆਂ ਵਾਲੀ ਹੈ ਨਹੀਂ, ਜਾਂ ਫਾਂਸੀ ਲੱਗੂ ਨਹੀਂ, ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਬਾਹਰ ਆਉਣਾ ਪਊਗਾ।
ਹੂੰ
ਹੁਣ ਸ਼ਕਤੀਆਂ ਇਹੋ ਜਿਹੀਆਂ ਨੇ ਜਿਹੜੀਆਂ ਚੀਜ਼ ਨਹੀਂ ਸੀ ਚਾਹੁੰਦੀਆਂ।
ਤੁਸੀਂ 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 ਇਹ ਇਹ ਕਹਿਣਾ ਚਾਹ ਰਹੇ ਹੋ, ਤੁਹਾਡੀ ਮਾਫ ਕਰਨਾ ਗੱਲ ਕੱਟੀ, ਕਿ ਉਹ ਮੁੱਦੇ ਨੂੰ ਤਾਰਪੀਡੋ ਕਰਨ ਦੇ ਲਈ ਆਹ ਨਵਾਂ ਕੌਂਕੇ ਵਾਲੀ ਗੱਲ ਆ।
ਹਾਂ ਬਸ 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 ਬਸ।
ਇਹ ਇਹ
ਸੋ ਇਹ ਸੁਣੋ, ਹਾਂ, ਕਿਉਂ ਕਿਉਂ ਕੀਤਾ ਗਿਆ? ਕਿਉਂਕਿ ਭਾਈ ਬਲਵੰਤ ਸਿੰਘ ਰਾਜੋਆਣਾ ਇੱਕ ਉਹ ਅਮਰ ਸ਼ਕਤੀ ਹੈ, ਨਾ ਮਰਨ ਵਾਲੀ ਸ਼ਕਤੀ ਹੈ, ਜਿਹਨੇ ਕਿਹਾ ਕਿ ਜੋ ਮੈਂ ਕੀਤਾ ਮੈਨੂੰ ਅੱਜ ਵੀ ਰਿਗਰੈਟ ਨਹੀਂ। ਤੇ ਉਹਨਾਂ ਨੇ ਆ ਜਿਹੜੀ ਪਰਸੋਂ ਉਹਨਾਂ ਦੀ ਛਿੱਟੀ ਪ੍ਰੈਸ 'ਚ ਛਪੀ ਆ, ਉਹਦੇ ਵਿੱਚ ਵੀ ਦੁਬਾਰਾ ਆਪਣਾ ਨਿਸ਼ਚਾ ਦੁਹਰਾਇਆ।
ਹੂੰ ਹੂੰ
ਹੁਣ ਜੇ ਐਡੀ ਸ਼ਖਸੀਅਤ ਬਾਹਰ ਆਉਂਦੀ ਹੈ ਤਾਂ ਬੜੀਆਂ ਵੱਡੀਆਂ ਵੱਡੀਆਂ ਸ਼ਕਤੀਆਂ ਦੇ ਮੂੰਹ ਤੇ ਮਿੱਟੀ ਪੈਣੀ ਹੈ।
ਹੂੰ
ਨਾਲੇ ਉਦੋਂ ਵੱਡੀ ਗੱਲ, ਭਾਈ ਬਲਵੰਤ ਸਿੰਘ ਰਾਜੋਆਣਾ ਨੇ ਹਮੇਸ਼ਾ ਇਹ ਗੱਲ ਕਹੀ ਕਿ ਅਕਾਲੀ ਹੈ, ਅਕਾਲੀ ਰਹੂੰਗਾ, ਅਕਾਲੀ ਸੀ।